ਹਾਂਜੀ ਦੋਸਤੋ, ਇੱਕ ਬਹੁਤ ਹੀ ਜ਼ਿਆਦਾ ਜਿਹੜਾ ਮੁੱਦਾ ਭਖਿਆ ਹੋਇਆ ਆ ਦੋ ਇੱਕ ਦਿਨ ਪਹਿਲਾਂ, ਹੁਣ ਹੋਰ ਦੁਬਾਰਾ ਫਿਰ ਭਖਿਆ ਹੋਇਆ ਮੁੱਦਾ, ਉਹਦੇ ਬਾਰੇ ਚਾਰ ਲਾਈਨਾਂ ਗਾ ਕੇ ਬਿਆਨ ਕਰਨ ਲੱਗੇ ਆ। ਤੇ ਵੀਰ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ, ਨਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਬਾਈ ਬਣ ਕੇ, ਹੈ ਨਾ। ਲੈ ਜੀ ਫਿਰ ਸੁਣਿਓ ਜਰਾ ਅੰਤਰ ਧਿਆਨ ਹੋ ਕੇ। ਉਹ ਵਰਦੀ ਦੇ ਵਿੱਚ ਜਿਹੜੀ ਰੀਲਾਂ ਬਣਾਉਂਦੀ ਸੀ,
ਮੈਂ ਕਿਹਾ ਵਰਦੀ ਦੇ ਵਿੱਚ ਜਿਹੜੀ ਰੀਲਾਂ ਬਣਾਉਂਦੀ ਸੀ,
ਓਏ ਇੰਸਟਾ ਤੇ ਪਾ ਕੇ ਫਿਰ ਲੱਕ ਨੂੰ ਘੁਮਾਉਂਦੀ ਸੀ,
ਇੰਸਟਾ ਤੇ ਪਾ ਕੇ ਫਿਰ ਲੱਕ ਨੂੰ ਘੁਮਾਉਂਦੀ ਸੀ।
ਉਹ ਰੋਜ਼ਗਾਰ ਮਿਲਿਆ ਨਾ ਸ਼ੁਕਰ ਮਨਾਉਂਦੀ ਸੀ,
ਰੋਜ਼ਗਾਰ ਮਿਲਿਆ ਨਾ ਸ਼ੁਕਰ ਮਨਾਉਂਦੀ ਸੀ।
ਮਾੜੇ ਸਮੇਂ ਵਿੱਚ ਸਾਰੇ ਪਾਸਾ ਵੱਟ ਲੈਂਦੇ, ਕੋਈ ਲੈਂਦਾ ਨਹੀਂ ਉਹ ਸਾਰ।
ਕੌਣ?
ਓਏ ਮਾੜੇ ਸਮੇਂ ਵਿੱਚ ਸਾਰੇ ਪਾਸਾ ਵੱਟ ਲੈਂਦੇ,
ਕੋਈ ਲੈਂਦਾ ਨਹੀਂ ਉਹ ਸਾਰ।
ਵਿਜੀਲੈਂਸ ਨੇ ਕਹਿੰਦੇ ਫੇਰ ਫੜ ਲਿਆ ਯਾਰੋ
ਥਾਰ ਵਾਲੀ ਨਾਰ।
ਵਿਜੀਲੈਂਸ ਨੇ ਕਹਿੰਦੇ ਫੇਰ ਫੜ ਲਿਆ ਕਾਲੀ ਥਾਰ ਵਾਲੀ ਨਾਰ। ਉਹ ਸਹੁੰ ਰੱਬ ਦੀ ਉਂਝ ਸੋਹਣੀ ਲੱਗਦੀ ਐ,
ਗਾਣਿਆਂ ਦੇ ਵਿੱਚ ਮਾਡਲਿੰਗ ਕਰਦੀ ਐ, ਮਾਡਲਿੰਗ ਕਰਦੀ ਐ,
ਗਾਣਿਆਂ ਦੇ ਵਿੱਚ ਸੋਹਣੇ ਲੱਗਦੇ ਸੀ ਸੀਨ।
ਇਹ ਕੌਣ ਹੈ ਹੁਣ?
ਉਹ ਵਿਜੀਲੈਂਸ ਨੇ ਕਹਿੰਦੇ ਫੇਰ ਫੜ ਲਿਆ ਓਏ
White queen.
ਉਹ ਵਿਜੀਲੈਂਸ ਨੇ
ਕਹਿੰਦੇ ਫੇਰ ਫੜ ਲਿਆ ਓਏ ਚਿੱਟੇ ਵਾਲੀ ਕੁਈਨ।
ਓਏ ਜਿਹਦੇ ਕੋਲੇ ਯਾਰ ਅੱਜ ਕੁਝ ਵੀ ਨਹੀਂ ਹੈਗਾ, ਉਹ ਵੀ ਤਾਂ ਵਕਤ ਗੁਜ਼ਾਰਦਾ, ਉਹ ਵੀ ਤਾਂ ਵਕਤ ਗੁਜ਼ਾਰਦਾ। ਜਿੰਨਾ ਪੈਸਾ ਆ ਜਾਵੇ ਲੱਗਦਾ ਏ ਥੋੜਾ, ਲਾਲਚੀ ਉਹ ਰਹਿੰਦਾ ਹੱਥ ਮਾਰਦਾ, ਥਾਂ ਥਾਂ ਤੇ ਰਹਿੰਦਾ ਹੱਥ ਮਾਰਦਾ। ਤਾਰੇ ਤੋੜ ਕੇ ਜਿਹੜੇ ਝੋਲੀ ਵਿੱਚ ਪਾਉਂਦੇ, ਤਾਰੇ ਤੋੜ ਕੇ ਸੀ ਜਿਹੜੇ ਝੋਲੀ ਵਿੱਚ ਪਾਉਂਦੇ, ਹੁਣ ਚੱਕਦੇ ਨਾ ਫੋਨ।
ਕੌਣ?
ਉਹ ਫੁੱਕਰ ਪਣੇ ਦੇ ਵਿੱਚ ਫੇਰ ਫੜੀ ਗਈ ਆ ਯਾਰ white queen.
White queen.
ਫੁੱਕਰ ਪਣੇ ਦੇ ਵਿੱਚ ਫੇਰ ਫੜੀ ਗਈ ਆ ਯਾਰ
White queen.
ਸੇਵਾ। ਹਾਏ, ਮੀਡੀਆ ਨੂੰ ਜੇ ਕੁਝ ਹੱਥ ਲੱਗ ਜਾਵੇ, ਸਾਰਾ ਦਿਨ ਉਹੀ ਗੱਲਾਂ ਕਰਦੇ,
ਸਾਰਾ ਦਿਨ ਉਹੀ ਗੱਲਾਂ ਕਰਦੇ।
ਅਫਸਾਨਾ ਖਾਨ ਨਾਲ ਲਿੰਕ ਜੁੜਿਆ ਏ, ਬਾਰ-ਬਾਰ ਉਹੀਓ ਰਹਿੰਦੇ ਮਰਦੇ,
ਬਾਰ-ਬਾਰ ਉਹੀਓ ਰਹਿੰਦੇ ਮਰਦੇ।
ਪ੍ਰਾਪਰਟੀ ਆ ਸਾਰੀ ਕਹਿੰਦੇ ਗੁੱਲ ਹੋ ਜਾਣੀ, ਓ ਪ੍ਰਾਪਰਟੀ ਆ ਸਾਰੀ ਕਹਿੰਦੇ ਬੱਤ ਹੋ ਜਾਣੀ, ਉਹਨੇ ਆਉਣਾ ਨਹੀਂ ਉਹ ਬਾਹਰ।
ਕਿਨੇ?
ਉਹ ਫੁੱਕਰ ਪਣੇ ਦੇ ਵਿੱਚ ਫੇਰ ਫੜੀ ਗਈ ਏ ਕਹਿੰਦੇ
ਚਿੱਟੇ ਵਾਲੀ ਨਾਰ।
ਹਾਂ, ਉਹ ਫੁੱਕਰ ਪਣੇ ਦੇ ਵਿੱਚ ਫੇਰ ਫਸ ਗਈ ਏ ਕਾਲੀ ਥਾਰ ਵਾਲੀ ਨਾਰ।
ਕਾਲੀ ਥਾਰ ਵਾਲੀ ਨਾਰ।
ਉਹ ਫੁੱਕਰ ਪਣੇ ਦੇ ਵਿੱਚ ਫੇਰ ਫੜੀ ਗਈ ਏ ਕਹਿੰਦੇ ਚਿੱਟੇ ਵਾਲੀ ਨਾਰ।